ਅੱਜ ਫਰੀਦਕੋਟ ਪੁਲਿਸ ਅਤੇ ਗੈਂਗਸਟਰਾਂ ਦੇ ਵਿੱਚ ਕਾਰ ਮੁਕਾਬਲਾ ਹੋਇਆ ਜਿਸ ਦੇ ਵਿੱਚ ਤਿੰਨ ਗੈਂਗਸਟਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਦੇ ਲਈ ਫਰੀਦਕੋਟ ਦੇ ਗੁਰਗੋਵਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਦੋਂ ਇਹਨਾਂ ਦਾ ਇੱਕ ਸਾਥੀ ਭੱਜਣ ਦੇ ਵਿੱਚ ਕਮਜ਼ਬ ਵੀ ਹੋ ਗਿਆ ਸੂਤਰਾਂ ਦੀ ਮੰਨੀਏ ਤਾਂ ਇਹ ਫੜੇ ਗਏ ਤਿੰਨੇ ਗੈਂਗਸਟਰ 골ਡੀ ਬਰਾਡ ਦੇ ਗੁਰਗੇ ਦੱਸੇ ਜਾ ਰਹੇ ਹਨ ਜੋ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਕ ਦੇ ਵਿੱਚ ਸਨ ਫੜੇ ਗਏ ਗੈਂਗਸਟਰਾਂ ਤੋਂ ਅਸਲਾ ਵੀ ਬਰਾਮਦ ਹੋਇਆ ਦੱਸਿਆ ਜਾ ਰਿਹਾ ਹੈ ਰੋਕ ਕਿਸ ਤਰ੍ਹਾਂ ਜਿਹੜੀ ਇਨਫੋਰਮੇਸ਼ਨ ਹੈ ਇੰਦਾ ਜੀ ਜਿਹੜੀ ਸੀਆਈਏ ਫਰੀਦਕੋਟ ਦੀ ਟੀਮ ਹੈ ਆਪਣੇ ਪੰਜ ਗਰਾਈ ਤੋਂ ਔਲਖੀ ਰੋਡ ਤੇ ਇੱਕ ਗਸ਼ਤ ਕਰ ਰਹੀ ਸੀ ਤੇ ਜਦ ਕੇ ਇਹਨੂੰ ਪਤਾ ਲੱਗਾ ਕਿ ਕੋਈ ਅਨਪਛਾਤੇ ਵਿਅਕਤੀ ਕਿਸੇ ਵਾਰਦਾਤ ਦੀ ਤਾਕ ਚ ਲਗੇ ਫਿਰਦੇ ਤੇ ਉੱਥੇ ਜਦੋਂ ਇਹਨਾਂ ਨੇ ਉਸ ਪਾਸੇ ਗਏ ਇਸ ਚੀਜ਼ ਨੂੰ ਵੈਰੀਫਾਈ ਕਰਨ ਤੇ ਅੱਗੇ ਤੋਂ ਜਿਹੜੇ ਹੈਗੇ ਆ ਬੰਦੇ ਸੀ ਜਿਹੜੇ 4 ਨੰਬਰ ਸੀ ਤੇ ਉਹਨਾਂ ਨੇ ਇਹਨਾਂ ਤੇ ਅਨਪਰੋਵੋਕਡ ਫਾਇਰਿੰਗ ਕਰ ਦਿੱਤੀ ਹੈਗੀ ਆ ਉਸੇ ਤੇ ਅੱਗੇ ਫਿਰ ਅਸੀਂ ਵੀ ਅੱਗੇ ਆਪਣੇ ਬਚਾ ਲਈ ਫਾਇਰਿੰਗ ਕੀਤੀ ਹੈਗੀ ਤੇ ਤਿੰਨ ਬੰਦੇ ਅਸੀਂ ਜਿੰਦਗੀ ਕਹਿੰਦੇ ਉਥੇ ਮੌਕੇ ਤੇ ਹੀ ਇਹ ਫੜ ਲਏ ਹੈਗੇ ਇੱਕ ਬੰਦਾ ਹਜੇ ਅਪਰੀਹੈਂਡ ਕਰਨਾ ਉਹ ਫਿਰ ਇਸ ਜੀ ਦਾ ਫਾਇਰਿੰਗ ਦਾ ਕੋਡ ਆਰਡਰ ਓਟ ਲੈ ਕੇ ਤੇ ਉਥੋਂ ਭੱਜਨ ਚ ਕਾਮਯਾਬ ਹੋਇਆ ਸਰ ਜੀ ਫਾਇਰਿੰਗ ਨਾਲ ਜਿਹੜੇ ਤਿੰਨ ਲੋਕ ਜ਼ਖਮੀ ਹੋਏ ਕਿਤੇ ਕਿਤੇ ਇਹਨਾਂ ਦੇ ਕੋਲ ਨਹੀਂ ਇਹ ਇਹਨਾਂ ਦੇ ਜ਼ਿਆਦਾਤਰ ਜਿਹੜੇ ਕਹਿੰਦੇ ਲੈਗਸ 'ਚ ਹੀ ਲੱਗੀਆਂ ਜੀ ਤੇ ਬਾਕੀ ਹਜੇ ਡਾਕਟਰ ਇਲਾਜ ਕਰ ਰਹੇ ਨੇ ਮੁਢਲੀਆਂ ਤੇ ਹੋਰ ਜਿੱਥੇ ਹੋएगी ਤੇ ਉਹ ਡਾਕਟਰ ਪਤਾ ਕਰਨਗੇ ਸਰ ਉਹਨਾਂ ਵੱਲੋਂ ਵੀ ਕੋਈ ਨਾ ਕੋਈ ਫਾਇਰਿੰਗ ਕੀਤੀ ਗਈ ਉਹਨਾਂ ਵੱਲੋਂ ਵੀ ਕੀਤਾ ਪਹਿਲਾਂ ਫਾਇਰਿੰਗ ਹੀ ਉਹਨਾਂ ਨੇ ਕੀਤੀ ਅਨਪ੍ਰਮੋਗਡ ਫਾਇਰਿੰਗ ਉਹਨਾਂ ਨੇ ਹੀ ਸ਼ੁਰੂ ਕੀਤੀ ਸੀ ਤੇ ਉਹਨਾਂ ਨੂੰ ਵੈਰੀਫਾਈ ਕਰ ਰਹੇ ਸੀ ਅਜੇ ਤੇ ਉਹਨਾਂ ਨੇ ਪੁਲਿਸ ਪਾਰਟੀ ਵੇਖਦੇ ਸਾਰੀ ਗੋਲੀ ਚਲਾ ਦਿੱਤੀ ਸਰ ਕਿਸੇ ਗੈਂਗ ਨਾਲ ਵੀ ਸਬੰਧਨਤਾ ਹੈ ਇਹ ਹਜੇ ਸਾਰਾ ਕੁਝ ਅਹੀ ਵੈਰੀਫਾਈ ਕਰ ਰਹੇ ਆ ਜੀ ਕਿ ਕਿਉਂ ਉਹਨਾਂ ਨੇ ਕੀਤੀ ਫਰਾਰ ਵੀ ਦੱਸਿਆ ਜਾ ਰਿਹਾ ਹੈ ਹਾਂਜੀ ਹਾਂਜੀ ਮਲਾਜਮਾਂ ਦਾ ਵਿਚਾਰਿਆ ਮਲਾਜਮਾਂ ਦਾ ਵਿਚਾਰਿਆ ਕੋਈ ਅਸਲਾ ਵੀ ਮਿਲਿਆ ਸੀ ਅਸਲਾ ਕਿਹੜਾ ਜੀ ਮਿਲਿਆ ਜੀ ਇੱਕ ਮਿਲਿਆ ਪਛਾਣ ਹੋਈ ਹੈ ਨਾ ਕਿ ਕਿਸੇ ਹਜੇ ਕਰ ਰਹੇ ਜੀ ਵੈਰੀਫਾਈ ਕੈਟੇਗਰੀ ਹਜੇ ਜੇਰੇ ਇਲਾਜ ਨਹੀਂ ਪਹਿਲਾਂ ਇਹਨਾਂ ਨੂੰ ਮੈਡੀਕਲ ਏਡ ਦਵਾਈਏ ਤੇ ਫਿਰ ਉਸ ਤੋਂ ਬਾਅਦ ਸਾਰਾ ਕੁਝ ਪੁੱਛ ਕੋ ਪੜਤਾਲ ਕਰਾਂਗੇ ਕਿ ਕਿੰਨਾ ਚੁ ਮੁੱਖ ਜਿਹੜਾ ਸਰਗਣਾ ਹੈ ਹੁਧਿਆਣੀ ਦਾ ਦੱਸਿਆ ਜਾ ਰਿਹਾ ਸੋਨੀਪਟ ਦਾ ਹਜੇ ਜੀ ਮੈਂ ਫੇਰੇ ਹੀ ਕਹਿ ਰਹੇ ਹਾਂ ਕਿ ਹਜੇ ਪਹਿਲਾਂ ਇਹਨਾਂ ਨੂੰ ਹੀ ਹਜੇ ਮੈਡੀਕਲ ਏਡ ਦਵਾ ਰਹੇ ਇਥੇ ਐਮਰਜੈਂਸੀ ਚ ਆਪਾਂ ਦਾਖਲ ਕਰਾਇਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਇਹ ਬਾਕੀ ਕੀ ਹੈ ਕੀ ਇਹਨਾਂ ਦਾ ਪਰਪਸ ਹੀ ਕਿਥੇ ਬਿਲੋਂਗ ਕਰਦੇ ਨੇ ਕਿਸ ਗੈਂਗ ਨੂੰ ਬਿਲੋਂਗ ਕਰਦੇ ਨੇ ਇਹ ਥੋੜੇ ਸਮੇਂ ਤੱਕ ਇਹਨਾਂ ਤੋਂ ਪ